ਹੈਲੋ ਗਾਇਸ, ਕੀ ਹਾਲ ਚਾਲ ਹੈ ਦੋਸਤੋ? ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਚੱਲੇ ਹਾਂ ਆਪਾਂ ਅੜੀਸਰ। ਅੱਜ ਉੱਥੇ ਮੱਥਾ ਟੇਕ ਕੇ ਆਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਅੜੀਸਰ ਦਾ ਗੁਰਦੁਆਰਾ।
ਇਹ ਬੰਦ ਤਾਂ ਨਹੀਂ ਹੁੰਦਾ? ਨਹੀਂ ਬੰਦ ਹੁੰਦਾ ਦੋ ਦਿਨ। ਅੱਜ ਕੀ ਦਿਨ?
ਅੱਜ ਪਤਾ ਨਹੀਂ ਕੀ ਦਿਨ ਅੱਜ।
ਵੀਰਵਾਰ।
ਪਹਿਲਾਂ ਆਪਾਂ ਪਵਾ ਲਈਏ ਤੇਲ। ਤੇਲ ਹੈਗਾ ਗੱਡੀ 'ਚ ਘੱਟ, ਤੇ ਫਿਰ ਮਿਲਦੇ ਆ ਤੁਹਾਨੂੰ। ਤੇ ਆਪਾਂ ਗਏ ਪੰਪ ਤੇ, ਤੇਲ ਪਵਾ ਕੇ ਫਿਰ ਚੱਲਦੇ ਹਾਂ। ਹਾਂਜੀ ਗਾਇਜ਼, ਆਪਾਂ ਨੇ ਫਾਈਨਲੀ ਗੱਡੀ 'ਚ ਤੇਲ ਪਵਾ ਲਿਆ। ਮੈਂ ਔਰ ਮੇਰੀ ਵਾਈਫ ਅਸੀਂ ਜਾ ਰਹੇ ਹਾਂ। ਕਿੱਥੇ ਜਾ ਰਹੇ?
ਅੜੀਸਰ।
ਅੜੀਸਰ। ਤੇ ਅੱਜ ਮਸਾਂ, ਰੋਜ਼ ਕਹਿੰਦੇ ਸੀਗੇ ਕਿ ਅੜੀਸਰ ਜਾਣਾ, ਅੜੀਸਰ ਜਾਣਾ, ਅੱਜ ਟਾਈਮ ਲੱਗਿਆ। ਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਗਿਆਰਾਂ ਮਿੰਟ। ਦੇਖੋ ਕਿੰਨੇ ਵਜੇ ਪਹੁੰਚਦੇ ਹਾਂ। ਚਲੋ ਇੰਨੇ ਤੁਹਾਨੂੰ ਗਾਣਾ ਸੁਣਾਉਂਦੇ ਆ। ਹਾਂਜੀ ਗਾਇਜ਼, ਮੂਹਰੇ ਧੂਰੀ ਐਕਸੀਡੈਂਟ ਹੋਇਆ ਹੋਇਆ ਤੇ ਗੱਡੀ ਆਪਾਂ ਯੂ ਟਰਨ ਕਰੀ, ਦਿਖਾਉਣੇ ਆ ਤੁਹਾਨੂੰ। ਕਹਿੰਦੇ ਇਹ ਤੋਂ ਟਰੈਕਟਰ ਬੈਕ ਨਹੀਂ ਹੁੰਦਾ।
ਬਸ।
ਤੇ ਟ੍ਰੈਫਿਕ ਬਹੁਤ।
ਭੀੜ ਚੱਲ ਆਪਾਂ ਗੱਡੀ ਕੱਢ ਲਈ, ਸਾਰਿਆਂ ਨੇ ਕੱਢ।
ਆਪਣੀ ਗੱਡੀ ਦਾ ਨਾਲ ਦੀ ਨਾਲ ਮੁੜ ਗਏ। ਉਹ ਟਰੈਕਟਰ ਵਾਲਾ ਦੇਖੋ ਗਾਇਸ, ਬਹੁਤ ਔਖਾ।
ਹਜੇ ਵੀ ਇੱਧਰ ਕਰ।
ਆਹ ਦੇਖੋ, ਇੱਥੋਂ ਆਪਾਂ ਮੁੜ ਕੇ ਗਏ ਆ ਤੇ ਆਹ ਐਕਸੀਡੈਂਟ, ਗੱਡੀ ਪਲਟੀ ਪਈ ਆ। ਆਹ ਦੇਖ ਕੇ ਜਾਣਾ ਚਾਹੀਦਾ ਸਾਨੂੰ। ਆ ਗਏ ਆਪਾਂ ਧੂਰੀ ਤੇ ਆਪਣਾ ਪਿੱਛੇ ਟਰੱਕ ਯੂਨੀਅਨ ਤੇ ਆਪਣਾ ਆ ਗਿਆ ਧੂਰੀ ਸ਼ਹਿਰ। ਛੋਟਾ ਜਿਹਾ ਸ਼ਹਿਰ ਆਪਣਾ, ਪਿਆਰਾ ਜਿਹਾ ਮਿੱਠਾ ਜਿਹਾ ਸ਼ਹਿਰ। ਹਸਪੀ। ਆਪਾਂ ਆ ਗਏ ਮਲੇਰਕੋਟਲਾ ਬਾਈਪਾਸ। ਆਪਾਂ ਚੱਲਾਂਗੇ ਪਹਿਲਾਂ ਬਾਜ਼ਾਰ, ਪੈਂਟ ਮੋੜ ਕੇ ਤੇ ਫਿਰ ਧੂਰੀ। ਮਲੇਰਕੋਟਲਾ ਬਾਈਪਾਸ ਵੀ ਟ੍ਰੈਫਿਕ ਬਹੁਤ ਜ਼ਿਆਦਾ। ਜਵਾਕਾਂ ਦੀ ਸਕੂਲ ਦੀ ਛੁੱਟੀ ਹੋ ਗਈ ਹੋਣੀ ਆ ਨਾ? ਹਾਂਜੀ, ਪੈਂਟ ਅਸੀਂ ਮੋੜ ਆਏ ਤੇ ਆਹ ਪੈਂਟ ਲੈ ਕੇ ਆਏ ਆ ਫਾਰਮਰ ਦੀ।
ਝੂਠਾ ਜਿਹਾ ਨਾ ਹੋਵੇ ਦੁਕਾਨ।
ਆਪਾਂ ਆ ਗਏ ਕੱਕੜਵਾਲ ਬਾਈਪਾਸ।
ਖਿੜ ਜਾਂਦੀਆਂ ਨੇਗੀਆਂ ਹਨਾ। ਸਿਰਫ।
ਤਿੰਨ ਵਜੇ ਤੁਰੇ ਸੀਗੇ, ਦੋ ਬੱਤੀ ਹੋ ਗਏ। ਅੱਧਾ ਘੰਟਾ ਆਪਾਂ ਨੂੰ ਪਿੰਡੋਂ ਉਰੇ ਤੱਕ ਲੱਗ ਗਿਆ।
ਆਪਾਂ ਪਹੁੰਚ ਚੁੱਕੇ ਹਾਂ ਰਣੀਕੇ, ਰਣੀਕੇ ਬਰਨਾਲਾ। ਆਉਂਦੇ ਹੋਏ ਇੱਥੇ ਵੀ ਆਪਾਂ ਦਰਸ਼ਨ ਕਰਾ ਕੇ ਲੈ ਕੇ ਚੱਲਾਂਗੇ ਤੁਹਾਡੇ। ਵਧੀਆ ਮੰਦਿਰ ਬਣਾ ਲਿਆ ਗੱਡੀ। ਦੇਖ ਪਿੰਡਾਂ 'ਚ ਤਾਂ ਹੁਣ ਸੁੰਨ ਸੁਨਾ ਜਿਹਾ ਹੋਣ ਲੱਗ ਗਿਆ। ਦੇਖੀ ਹੁਣ ਉਰੇ ਉਹ ਦਿਖਾਉਣੇ ਆ, ਉਰੇ ਨਹੀਂ ਹੈਗੇ ਮੈਨੂੰ ਲੱਗਦਾ, ਅੱਗੇ ਨੇਗੇ। ਸੜਕਾਂ ਖਰਾਬ ਹੀ ਬਹੁਤ ਨੇ। ਤੇ ਆਪਣਾ ਇਹ ਕਿਹੜਾ ਪਿੰਡ ਆ ਗਿਆ?
ਮੁੱਲੋ ਵਾਲਾ।
ਮੁੱਲੋਵਾਲ।
ਮੰਜੀ ਸਾਹਿਬ ਗੁਰਦੁਆਰਾ ਇੱਧਰ, ਮੰਜੀ ਸਾਹਿਬ।
ਕਿਹੜਾ ਹੈਗਾ ਇੱਥੇ? ਹਾਂ ਦੇ ਅੱਗੇ ਮੰਜੀ ਸਾਹਿਬ ਗੁਰਦੁਆਰਾ। ਹਾਂਜੀ, ਤੁਹਾਨੂੰ ਆ ਪਿੰਡ ਦੀ ਦਿਖਾਉਣੇ ਆ। ਦੋ ਬੇਬੇ ਬਾਪੂ ਬੈਠੇ ਨੇ।
ਤੇ ਅਸਲ 'ਚ ਐਂ ਲੱਗਦਾ ਗਾ ਜਿਵੇਂ ਅਸਲ ਹੀ ਬੱਸ ਦੀ ਉਡੀਕ ਕਰਦੇ ਹੋਣ, ਜਿਵੇਂ ਅਸਲ 'ਚ ਹੈਗਾ ਜਿਵੇਂ ਦੇਖੇ ਸੀ। ਮੇਰੇ ਪਹਿਲਾਂ ਧਿਆਨ 'ਚ ਐਵੇਂ ਸੀਗਾ ਕਿ ਉਹ ਖੜੇ ਨੇ, ਖੜੇ ਵਾਲੇ ਵੀ ਹੈਗੇ ਨੇ, ਉਹ ਆਪਣੇ ਉਧਰ ਪਿੰਡ ਨੇ ਜਿੱਧਰ ਲੱਸਾਵੱਦੀ ਸਾਈਡ। ਗੱਡੀ ਬਰਨਾਲੇ 'ਚ ਐਂਟਰ ਹੋ ਗਈ ਆ ਗਾਇਸ। ਦੇਖੇ ਕਿੱਧਰ ਨੂੰ ਪੁਲਿਸ ਵਾਲੇ ਖੜੇ ਆ।
ਪਤਾ ਉੱਧਰ।
ਤੇ ਆਰੇ ਰਵਿਦਾਸ ਜੀ ਦਾ ਲਾਇਆ ਹੋਇਆ। ਇੱਥੇ ਤਾਂ ਦੇਖੀ ਡੀ ਮਾਰਟ। ਤੇ ਆਹ ਹੈਗਾ ਅੜੀਸਰ ਦਾ ਗੁਰਦੁਆਰਾ। ਰੁਮਾਲ ਬੰਨਦਾ ਮੈਂ।
ਬੰਦ ਕਰ।
ਅੜੀਸਰ ਗੁਰਦੁਆਰਾ ਕੰਮ ਚੱਲਦਾ ਹੋਣਾ ਨਾ ਇਹਦਾ।